ਸੁਣਨ ਵਾਲੇ ਪੂਜਨੀਕ ਸੱਜਣੋ, ਮੈਂ ਅੱਜ ਵੈਨਕੂਵਰ ਆਇਆ। ਬਹੁਤ ਸਾਲਾਂ ਬਾਅਦ ਮੇਰੇ ਪੁਰਾਣੇ, ਜਦੋਂ ਮੈਂ ਗਾਇਕੀ ਵਿੱਚ ਹੁੰਦਾ ਸੀ, ਉਦੋਂ ਦੇ ਸਾਥੀ ਨਵਦੀਪ ਸਿੰਘ ਗਿੱਲ ਮੰਡੀ ਕਲਾਂ ਵੈਨਕੂਵਰ 'ਚ ਹੈ ਤੇ ਸਰਦਾਰ ਚਮਕੌਰ ਸਿੰਘ ਸੇਖੋਂ ਸਾਰੰਗੀ ਮਾਸਟਰ ਚਮਕੌਰ ਸਾਹਿਬ, ਅਸੀਂ ਇਹਦੇ ਵਿੱਚ ਵੈਨਕੂਵਰ 'ਚ ਆਏ ਤੇ ਸੇਖੋਂ ਸਾਹਿਬ ਦੇ ਘਰੇ ਹਾਂ। ਐਵੇਂ ਮਨ ਵਿੱਚ ਆ ਗਿਆ ਇਹਨਾਂ ਦੇ ਵੀ ਰਾਮੂਵਾਲੀਆ ਸਾਹਿਬ ਬੜੇ ਰਾਜ ਭੋਗ ਲਏ, ਸਭ ਕੀਤਾ, ਹਲੇ ਹੋਰ ਲੋਕਾਂ ਦੀ ਸੇਵਾ ਕਰਨੀ ਹੈ ਜਿਹੜੇ ਲੋਕੀ ਦੁਖੀ ਹੈ, ਵੀ ਤੂੰ ਅੱਜ ਇੱਕ ਕਵਿਤਾ ਗਾਉਣੀ ਤੇ ਨਾਲ ਇੱਕ ਕਵਿਤਾ ਬੋਲ ਸਕਦੇ ਆ? ਮੈਂ ਕਿਹਾ ਵੀ ਹੁਣ ਜ਼ਿੰਦਗੀ ਤਾਂ ਮੇਰੀ ਰਾਜਨੀਤੀ ਦੇ ਲੇਖੇ ਹੀ ਰਹੂਗੀ, ਪਰ ਮੈਂ ਉਹ ਤੁਹਾਡੇ ਨਾਲ ਇੱਕ ਦਿਨ ਅੱਜ ਬੋਲ ਦਿੰਦਾ। ਤਾਂ ਹੁਣ ਇਹ ਕਵਿਤਾ ਹੈ, ਰੱਬਾ ਵੀ ਤੇਰੇ ਨਾਂ ਦੇ ਉੱਤੇ ਇਹ ਬੰਦੇ ਜਿਹੜੇ ਢਹਿ ਢਹਿ ਕੇ ਮਰਦੇ ਆ, ਕੋਈ ਤੈਨੂੰ ਗੌਡ ਕਹਿੰਦਾ ਹੈ, ਕੋਈ ਭਗਵਾਨ ਕਹਿੰਦਾ ਹੈ, ਕੋਈ ਖੁਦਾ ਅੱਲਾਹ ਤਾਲਾ ਕਹਿੰਦਾ ਹੈ, ਵਾਹਿਗੁਰੂ ਕਹਿੰਦਾ ਹੈ, ਕੋਈ ਹਰੀ ਓਮ ਕਹਿੰਦਾ ਹੈ। ਤੇ ਤੈਨੂੰ ਪਾੜ ਪਾੜ ਕੇ ਰੱਖਿਆ, ਰੱਬ ਕਹਿੰਦਾ ਮੂਹਰੋਂ ਮੈਂ ਤਾਂ ਆਪ ਮਰਿਆ ਪਿਆ, ਮੈਨੂੰ ਘੜੀਸੀ ਫਿਰਦੇ ਆ। ਉਹਦੇ ਉੱਤੇ ਦੋ ਲਾਈਨਾਂ ਅੱਜ ਚਮਕੌਰ ਸਿੰਘ ਸੇਖੋਂ ਭੋਤ ਨੇ, ਸਾਰੰਗੀ ਮਾਸਟਰ ਹਨ, ਅਤੇ ਨਵਦੀਪ ਸਿੰਘ ਗਿੱਲ ਮੰਡੀ ਕਲਾਂ ਪਿੰਡ, ਇੱਥੇ ਦੇ ਕੈਨੇਡਾ ਵਿੱਚ ਪੱਕੇ ਆ ਇਹ। ਮੈਂ ਤਾਂ ਆਇਆ ਸੀ ਤੇ ਮੈਨੂੰ ਮਿਲ ਪਏ, ਇਹਨਾਂ ਦੇ ਕੋਲੇ ਮੈਂ ਅੱਜ ਰੁਕ ਗਿਆ। ਤੇ ਆਹ ਅਸੀਂ ਐਵੇਂ ਪੁਰਾਣੀਆਂ ਯਾਦਾਂ ਉਹਦੇ ਉੱਤੇ ਤੁਹਾਨੂੰ ਸੁਣਾਉਣ ਲੱਗੇ ਆਂ।
ਬਾਪੂ ਜੀ ਦੇ।
ਤੇ ਇਹ ਕਵਿਤਾ ਜਿਹੜੀ ਹੈ, ਇਹ ਮੇਰੇ ਪਿਤਾ ਜੀ ਕਵੀਸ਼ਰ ਕਰਨੈਲ ਸਿੰਘ ਪਾਰਸ ਰਾਮੂਵਾਲੀਏ ਦੀ ਲਿਖੀ ਹੈ। ਲੈ ਸੁਣੋ ਜ਼ਰਾ।
ਓ ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ?
ਈਸਾ, ਮੂਸਾ, ਦਾਊਦ, ਮੁਹੰਮਦ, ਚਾਰ ਪੈਗੰਬਰ ਘੱਲੇ ਤੂੰ। ਚਾਰ ਕਿਤਾਬਾਂ ਆਪ ਉਚਰ ਕੇ ਪਾਈਆਂ ਇਹਨਾਂ ਪੱਲੇ ਤੂੰ।
ਇਹਨਾਂ ਚੌਹਾਂ ਨੂੰ ਮੰਨਣ ਵਾਲੇ, ਇਹਨਾਂ ਚੌਹਾਂ ਨੂੰ ਮੰਨਣ ਵਾਲੇ ਆਪਸ ਨਫ਼ਰਤ ਕਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ?
ਮੂੰਹ ਇਹਨਾਂ ਦੇ ਬੱਕਰੀਆਂ ਦੇ, ਮਿਹਦੇ ਨੇ ਬਘਿਆੜਾਂ ਦੇ। ਮੂੰਹ ਇਹਨਾਂ ਦੇ ਬੱਕਰੀਆਂ ਦੇ, ਮਿਹਦੇ ਨੇ ਬਘਿਆੜਾਂ ਦੇ। ਜਾਂਦੇ ਝੱਬ ਸਾਬਤਾ ਬੰਦਾ ਨਾਲ ਰਾਖਸ਼ੀ ਝਾੜਾਂ ਦੇ।
ਜਾਤ ਵੈਸ਼ ਨੂੰ ਬੇਲਣ ਟੱਟੇ, ਹੋ ਜ਼ਾਤ ਵੈਸ਼ਨੂੰ ਵੇਲਣ ਢੱਠੇ
ਖੇਤ ਸਿਰਾਂ ਦੇ ਚਰਦੇ ਕਿਉਂ?
ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ?
ਸੰਗ ਪਾੜਵੇਂ ਨਾਅਰੇ ਲਾ ਕੇ ਪਾੜਨ ਢਿੱਡ ਆਕਾਸ਼ਾਂ ਦੇ, ਹੋਏ ਸੰਗ ਪਾੜਵੇਂ ਨਾਅਰੇ ਲਾ ਕੇ ਪਾੜਨ ਢਿੱਡ ਆਕਾਸ਼ਾਂ ਦੇ। ਦੈਂਤ ਭੰਗੜਾ ਪਾਉਣ ਬਣਾ ਕੇ ਮੰਚ ਮਨੁੱਖੀ ਲਾਸ਼ਾਂ ਦੇ।
ਪੈਦਾ ਕੀਤੇ
ਹੋ ਪੈਦਾ ਕੀਤੇ ਆਦਮਖੋਰੇ ਪੱਥਰ ਦਿਲ ਬੇਦਰਦੇ ਕਿਉਂ?
ਪੈਦਾ ਕੀਤੇ ਆਦਮਖੋਰੇ ਪੱਥਰ ਦਿਲ ਬੇਦਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ?
ਅੰਮ੍ਰਿਤ ਦੀ ਰਸਨਾ ਦੇ ਵਿੱਚੋਂ ਬੋਲ ਬੋਲ ਦੇ ਜ਼ਹਿਰ ਭਰੇ। ਅੰਮ੍ਰਿਤ ਦੀ ਰਸਨਾ ਦੇ ਵਿੱਚੋਂ ਬੋਲ ਬੋਲ ਦੇ ਜ਼ਹਿਰ ਭਰੇ। ਗੁਰੂ ਨਾਨਕ ਦੀ ਤਰਕਸ਼ੀਲਤਾ ਵਰਗੀ ਜਿਹੜਾ ਗੱਲ ਕਰੇ, ਓਏ ਸਿੱਧੇ
ਉਸ ਨੂੰ ਵੱਢਣ ਪੈਂਦੇ। ਸਿੱਧੇ ਉਸ ਨੂੰ ਵੱਢਣ ਪੈਂਦੇ,
ਪੈਰੂ ਤੇਰੇ ਡਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ
ਮਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ?
ਦਿਲੋਂ ਮਨੋਂ ਜੇ ਸੱਚੀ ਚਾਹੁੰਨਾ, ਦਿਲੋਂ ਮਨੋਂ ਜੇ ਸੱਚੀ ਚਾਹੁੰਨਾ, ਖੇਡ ਰੋਕਣੀ ਗੰਦੀ ਤੂੰ। ਪਾਸ ਇਹਨਾਂ ਦੇ ਜੰਮਣ ਤੇ ਲਾ ਪੱਕੀ ਪਾਬੰਦੀ ਤੂੰ।
ਮਾਨਵਤਾ ਦਾ ਖੂਨ ਵਹਾ ਕੇ, ਮਾਨਵਤਾ ਦਾ ਖੂਨ ਵਹਾ ਕੇ। ਓ ਮਾਨਵਤਾ ਦਾ ਖੂਨ ਵਹਾ ਕੇ
ਸੁੱਕੇ ਅੰਬਰ ਭਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ? ਤੇਰੇ ਨਾਂ ਤੇ ਤੇਰੇ ਬੰਦੇ ਰੱਬਾ ਢਹਿ ਢਹਿ ਮਰਦੇ ਕਿਉਂ?